ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਗੁਰਸੰਗਤ ਜੀ, ਦਾਸ ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋ ਸਾਹਿਬ, ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੀਰੀ ਪੀਰੀ ਦੇ ਮਾਲਕ ਗੁਰੂ ਦੇ ਚਰਨਾਂ ਨਾਲ ਨਵਾਜੀ ਹੋਈ ਪਾਵਨ ਪਵਿੱਤਰ ਧਰਤੀ ਲੋਪੋ ਨਗਰ ਔਰ ਸ਼੍ਰੀਮਾਨ ਸਵਾਮੀ ਸੰਤ ਮਿੱਤ ਸਿੰਘ ਜੀ ਮਹਾਰਾਜ, ਸ਼੍ਰੀਮਾਨ ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਸ਼੍ਰੀਮਾਨ ਸਵਾਮੀ ਸੰਤ ਜੋਰਾ ਸਿੰਘ ਜੀ ਮਹਾਰਾਜ ਔਰ ਸੰਤ ਆਸ਼ਰਮ ਲੋਪੋ ਸਾਹਿਬ ਦੀਆਂ ਸਮੂਹ ਗੁਰਸੰਗਤਾਂ ਔਰ ਦਾਸ ਸੇਵਾਦਾਰ ਜਗਜੀਤ ਸਿੰਘ ਲੋਪੋ ਵੱਲੋਂ ਪਹਿਲਾਂ ਤਾਂ ਕੋਟਾਨ ਕੋਟਾਨ ਵਾਰ ਨਮਸਕਾਰ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਦਸ ਗੁਰੂ ਸਾਹਿਬਾਨ, ਦਸਾਂ ਗੁਰੂਆਂ ਦੀ ਆਤਮਿਕ ਜੋਤ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਪਿਆਰੀ ਗੁਰਸੰਗਤ ਜੀਓ, ਆਓ ਬੜੇ ਸਤਿਕਾਰ ਪਿਆਰ ਸਹਿਤ ਗੁਰੂ ਫਤਿਹ ਦੀ ਸਾਂਝ ਪਾਓ। ਗੱਜ ਵੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਗੁਰਸੰਗਤਾਂ ਦੇ ਰੂਬਰੂ ਹੋ ਰਿਹਾ। ਗੁਰੂ ਪਿਆਰਿਓ, ਜਿਹੜਾ ਸਾਡਾ ਜੀਵਨ ਹੈ, ਇਹ ਪਰਮੇਸ਼ਰ ਵੱਲੋਂ ਬਖਸ਼ੀ ਹੋਈ ਇੱਕ ਵਡਮੁੱਲੀ ਤੇ ਅਣਮੁੱਲੀ ਦਾਤ ਹੈ ਤੇ ਪ੍ਰਭੂ ਨੇ ਸਾਨੂੰ ਇਹ ਵੱਡੀਆਂ ਬਖਸ਼ਿਸ਼ਾਂ ਦਿੱਤੀਆਂ ਨੇ। ਪਰਮੇਸ਼ਰ ਦੇ ਮਿਲਣ ਵਾਸਤੇ ਸਾਨੂੰ ਸੁਭਾਗ ਸਮਾਂ ਮਿਲਿਆ ਹੈ। ਇਹ ਜਿਹੜੇ ਸਮੇਂ ਆ, ਇਹਦੀ ਮਰਜ਼ਾਦਾ ਵਾ, ਯੁੱਗ ਆ, ਫਿਰ ਯੁੱਗਾਂ ਦੇ ਨਾਲ ਨਾਲ ਸ਼ਤਾਬਦੀਆਂ ਆਉਂਦੀਆਂ ਨੇ, ਅਰਧ ਸ਼ਤਾਬਦੀਆਂ, ਫਿਰ ਇਸੇ ਤਰ੍ਹਾਂ ਸਾਲ, ਮਹੀਨੇ, ਹਫ਼ਤੇ, ਦਿਨ, ਪਹਿਰ, ਘੰਟੇ, ਮਿੰਟ, ਸਕਿੰਟਾਂ ਦੇ ਹਿਸਾਬ ਨਾਲ ਸਾਡੀ ਜ਼ਿੰਦਗੀ ਦੇ ਸਮੇਂ ਲੰਘ ਰਹੇ ਆ। ਤੇ ਜ਼ਿੰਦਗੀ ਦੇ ਵਿੱਚ ਹਰ ਰੋਜ਼ ਹੀ ਤਬਦੀਲੀ ਹੈ, ਪਲ ਪਲ ਦੇ ਨਾਲ ਤਬਦੀਲੀ ਹੈ। ਪਰ ਕੁਦਰਤੀ ਇੱਕ ਸੰਸਾਰ ਦਾ, ਦੁਨੀਆ ਦਾ ਇੱਕ ਸਿਸਟਮ ਬਣਿਆ ਵਾ ਬਈ ਅਸੀਂ ਇੱਕ ਜਨਵਰੀ ਨੂੰ ਨਵਾਂ ਸਾਲ ਮੰਨਦੇ ਹਾਂ। ਤੇ ਗੁਰੂ ਪਿਆਰਿਓ, ਅੱਜ ਬੜੇ ਚੜ੍ਹਦੀ ਕਲਾ ਨਾਲ ਗੁਰਸੰਗਤਾਂ ਨੂੰ ਬੇਨਤੀ ਕਰ ਰਿਹਾ ਹਾਂ, ਅੱਜ ਨਵਾਂ ਸਾਲ ਕਹਿਣ ਦਾ ਭਾਵ ਵੀਹ ਸੌ ਛੱਬੀ ਦੀ ਆਰੰਭਤਾ ਹੈ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀਆਂ ਕਰਦੇ ਆ ਵੀ ਸੱਚੇ ਪਾਤਸ਼ਾਹ, ਸਾਰੇ ਸੰਸਾਰਕ ਲੋਕਾਂ ਨੂੰ, ਗੁਰੂ ਸੰਗਤਾਂ ਨੂੰ, ਗੁਰੂ ਪਿਆਰਿਆਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਭਾਈ ਵੀਰਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਧੀਆਂ ਨੂੰ, ਬੱਚੀਆਂ ਨੂੰ, ਸਾਰੀ ਗੁਰਸੰਗਤ ਨੂੰ ਬੜੇ ਸਤਿਕਾਰ ਦੇ ਨਾਲ ਨਵੇਂ ਸਾਲ ਦੀਆਂ ਮੁਬਾਰਕਾਂ। ਲੱਖ ਲੱਖ ਵਾਰ ਤੁਹਾਨੂੰ ਮੁਬਾਰਕਾਂ ਹੋਣ। ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ, ਚੜ੍ਹਦੀ ਕਲਾ ਵਾਲਾ ਹੋਵੇ। ਗੁਰੂ ਮਹਾਰਾਜ ਸਾਰਿਆਂ ਨੂੰ ਸਰੀਰਕ ਤੰਦਰੁਸਤੀਆਂ ਬਖਸ਼ਣ, ਪਰਿਵਾਰਾਂ ਵਿੱਚ ਏਕਤਾ ਇਤਫਾਕ ਬਖਸ਼ਣ, ਬੱਚਿਆਂ ਨੂੰ ਵਿੱਦਿਆ ਦੀ ਦਾਤ ਦੇ ਕੇ ਨਿਵਾਜਣ ਔਰ ਕਿਰਤੀ ਲੋਕਾਂ ਦੀਆਂ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ। ਅਸੀਂ ਸਾਰੇ ਲੋਕ ਚੜ੍ਹਦੀ ਕਲਾ ਦੇ ਨਾਲ ਆਪਣੇ ਗੁਰੂਆਂ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਹੋਇਆਂ ਇਹ ਹਾ ਜੀਵਨ ਦਾ ਹਰ ਪਲ, ਹਰ ਘੜੀ, ਹਰ ਛਿਣ, ਹਰ ਦਿਨ, ਹਰ ਹਫ਼ਤਾ, ਹਰ ਮਹੀਨਾ, ਹਰ ਸਾਲ ਗੁਰੂ ਦੀ ਰਹਿਨਮਾਈ ਥੱਲੇ, ਗੁਰੂ ਦੀ ਛਤਰ ਛਾਇਆ ਹੇਠ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਡਾ ਸਮਾਂ ਸੁਭਾਗ ਬਤੀਤ ਹੋਵੇ। ਇਹ ਜਿਹੜਾ ਨਵਾਂ ਸਾਲ ਹੈ, ਸਾਰਿਆਂ ਨੂੰ ਮੁਬਾਰਕ ਹੋਵੇ। ਤਰੱਕੀਆਂ ਕਰੋ, ਖੁਸ਼ੀਆਂ ਮਾਣੋ, ਚੜ੍ਹਦੀਆਂ ਕਲਾ ਵਿੱਚ ਰਹੋ। ਗੁਰੂ ਮਹਾਰਾਜ ਤੁਹਾਨੂੰ ਸਾਰੇ ਸੰਸਾਰ ਭਰ ਦੇ ਸੁੱਖ, ਸਾਰੇ ਸੰਸਾਰ ਭਰ ਦੀਆਂ ਖੁਸ਼ੀਆਂ, ਸਾਰੇ ਸੰਸਾਰ ਭਰ ਦੀਆਂ ਦੌਲਤਾਂ, ਸਾਰੇ ਸੰਸਾਰ ਭਰ ਦੇ ਪਦਾਰਥ ਔਰ ਆਪਣੇ ਚਰਨ ਕਮਲਾਂ ਦੀ ਪ੍ਰੀਤ, ਨਾਮ, ਦਾਨ, ਸੇਵਾ, ਸਤਸੰਗ ਔਰ ਗੁਰੂ ਦੇ ਹਮੇਸ਼ਾ ਚਰਨਾਂ ਵਿੱਚ ਜੁੜੇ ਰਹੀਏ। ਸਾਡੇ ਤੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੈ। ਜੋ ਆਪਾਂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਜੀ ਦੀ ਸ਼ਰਨ ਵਿੱਚ ਰਹਿ ਕੇ ਸਾਡੇ ਜੀਵਨ ਦਾ ਪਲ ਪਲ ਗੁਜ਼ਰਦਾ ਤੇ ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਬਾਣੀ ਨਾਲ ਬਾਣੇ ਨਾਲ ਜੋੜ ਕੇ ਰੱਖਣ, ਸੱਚੀਆਂ ਸੁੱਚੀਆਂ ਕਿਰਤ ਕਮਾਈਆਂ ਕਰਨ ਦਾ ਬਲ ਬਖਸ਼ਣ ਔਰ ਚੜ੍ਹਦੀ ਕਲਾ ਵਾਲੇ ਜੀਵਨ ਦੇਣ, ਖੁਸ਼ੀਆਂ ਦਾ ਆਨੰਦ ਮਾਣਦੇ ਰਹੀਏ, ਭਾਈਚਾਰਕ ਸਾਂਝਾਂ ਸਾਡੀਆਂ ਬਣੀਆਂ ਰਹਿਣ। ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਗੁਰੂ ਨਾਨਕ ਨਾਮ ਲੇਵਾ ਗੁਰੂ ਪਿਆਰਿਆਂ ਨੂੰ ਫੇਰ ਮੁਬਾਰਕਬਾਦ। ਖੁਸ਼ ਰਹੋ, ਆਬਾਦ ਰਹੋ। ਦਾਸ ਆਪਣੇ ਵੱਲੋਂ ਭਾਵ ਜਗਜੀਤ ਸਿੰਘ ਲੋਪੋਂ, ਸਮੂਹ ਗੁਰਸੰਗਤ ਸੰਤ ਆਸ਼ਰਮ ਲੋਪੋਂ ਔਰ ਦਰਬਾਰ ਸੰਪਰਦਾਇ ਦੀਆਂ ਸਾਰੀਆਂ ਗੁਰਸੰਗਤਾਂ ਔਰ ਲੋਪੋ ਨਗਰ ਨਿਵਾਸੀ ਸਾਰਿਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਇਹੀ ਅਰਦਾਸ ਬੇਨਤੀ ਕਰਦਾ ਵੀ ਪ੍ਰਭੂ ਜੀ, ਗੁਰੂ ਜੀ, ਪਾਤਸ਼ਾਹ ਜੀ ਕਿਰਪਾ ਕਰੋ, ਅਸੀਂ ਆਪ ਜੀ ਦੀ ਸ਼ਰਨ ਵਿੱਚ ਰਹੀਏ, ਤੁਹਾਡੀ ਕਿਰਪਾ ਔਰ ਮਿਹਰਾਂ ਦਾ ਮੀਂਹ ਵਰਦਾ ਰਵੇ, ਅਸੀਂ ਖੁਸ਼ੀਆਂ ਮਾਣੀਏ, ਚੜ੍ਹਦੀ ਕਲਾ ਵਿੱਚ ਰਹੀਏ, ਬਾਣੀ ਦੇ ਨਾਲ ਇੰਨਾ ਸਾਡਾ ਪ੍ਰੇਮ ਹੋਵੇ ਇੰਨਾ ਪਿਆਰ ਹੋਵੇ, ਸਵਾਸ ਸਵਾਸ ਗੁਰੂ ਮਹਾਰਾਜ ਦੇ ਸ਼ਬਦਾਂ ਨੂੰ ਯਾਦ ਕਰਦਿਆਂ ਸਾਡਾ ਇਹ ਜੀਵਨ ਦਾ ਸਮਾਂ ਜਿਹੜਾ ਲੰਘਦਾ ਵਾ। ਦਿਨ ਬਦਲਦੇ ਰਹਿੰਦੇ ਆ, ਮਹੀਨੇ ਬਦਲਦੇ ਰਹਿੰਦੇ ਆ, ਸਾਲ ਬਦਲਦੇ ਆ। ਸੱਚੇ ਪਾਤਸ਼ਾਹ, ਜਿੰਨਾ ਵੀ ਸਮਾਂ ਤੁਸੀਂ ਬਖਸ਼ਿਸ਼ ਕਰਿਆ, ਤੁਹਾਡੀ ਯਾਦ ਵਿੱਚ, ਤੁਹਾਡੇ ਹੁਕਮ ਵਿੱਚ ਬਤੀਤ ਹੋਵੇ। ਤੇ ਸਾਰੇ ਗੁਰੂ ਪਿਆਰਿਆਂ ਨੂੰ, ਕਿਸੇ ਵੀ ਦੇਸ਼ ਦੇ ਵਿੱਚ ਤੁਸੀਂ ਰਹਿੰਦੇ ਹੋ ਔਰ ਪੰਜਾਬ ਹੈ ਚਾਹੇ ਭਾਰਤ ਵਰਸ਼ ਦੇ ਵਿੱਚ ਕਿਸੇ ਵੀ ਸਟੇਟ 'ਚ ਰਹਿੰਦੇ ਹੋ, ਤੇ ਦਾਸ ਵੱਲੋਂ ਸਾਰੇ ਗੁਰੂ ਪਿਆਰਿਆਂ ਨੂੰ ਕੋਟਾਨ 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 ਵਾਰ ਮੁਬਾਰਕਾਂ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਗੁਰੂ ਮਹਾਰਾਜ ਤੁਹਾਡੇ ਤੇ, ਆਪਣੇ ਤੇ ਅਸੀਸ ਭਰਿਆ ਸਾਡਾ ਸਿਰਾਂ ਦੇ ਉੱਤੇ ਹੱਥ ਰੱਖਣ ਤੇ ਸਾਡਾ ਸਿਰ ਗੁਰੂ ਦੇ ਚਰਨਾਂ ਵਿੱਚ ਹਮੇਸ਼ਾ ਝੁਕਦਾ ਰਹੇ। ਗੁਰੂ ਚਰਨਾਂ ਨਾਲ ਜੁੜੇ ਰਹੀਏ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਰਹੀਏ ਤੇ ਗੁਰੂ ਬਾਣੀ ਤੇ ਗੁਰੂ ਬਾਣੀ ਦੇ ਨਾਲ ਨਾਲ ਗੁਰੂ ਦੇ ਹੁਕਮਾਂ ਦੀ ਪਾਲਣਾ ਕਰਦੇ ਕਰਦੇ ਹੋਏ ਸਾਲ ਸਾਡਾ ਜਿਸ ਤਰ੍ਹਾਂ ਪਿਛਲਾ ਸਾਲ ਚੜ੍ਹਦੀ ਕਲਾ ਨਾਲ ਲੰਘਿਆ, ਆਉਣ ਵਾਲਾ ਸਾਲ ਸਾਰੇ ਵਿਸ਼ਵ ਲਈ, ਸਾਰੀ ਦੁਨੀਆ ਲਈ ਸੁੱਖ ਸ਼ਾਂਤੀ ਵਾਲਾ ਹੋਵੇ, ਖੁਸ਼ੀਆਂ ਦਾ ਵਰਤਾਰਾ ਵਰਤੇ ਤੇ ਚੜ੍ਹਦੀ ਕਲਾ ਦੇ ਨਾਲ ਸਾਰੇ ਸੰਸਾਰਕ ਲੋਕ ਜੀਵਨ ਖੁਸ਼ੀਆਂ ਦੇ ਨਾਲ ਮਨਾਉਣ ਤੇ ਗੁਰੂ ਮਹਾਰਾਜ ਦੀਆਂ ਮਿਹਰਾਂ ਹੁੰਦੀਆਂ ਰਹਿਣ। ਤੇ ਆਓ ਇੰਨੇ ਸ਼ਬਦਾਂ ਨਾਲ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਅਖੀਰ ਵਿੱਚ ਫੇਰ ਨਵਾਂ ਸਾਲ ਮੁਬਾਰਕ, ਮੁਬਾਰਕ, ਮੁਬਾਰਕ। ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।